ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਬਲਜਿੰਦਰ ਸਿੰਘ, ਪਿੰਡ ਚੱਕ ਸੇਲੇਵਾਲਾ, ਜ਼ਿਲ੍ਹਾ ਫਾਜ਼ਿਲਕਾ। ਸੋ ਮੈਂ ਅੱਜ ਤੁਹਾਡੇ ਨਾਲ ਰੂਬਰੂ ਹੋਣ ਲੱਗਿਆ। ਸੋ ਮੈਂ ਆਸ ਕਰਦਾ ਕਿ ਤੁਸੀਂ ਠੀਕ ਹੋਵੋਗੇ ਤੇ ਅਰਦਾਸ ਕਰਦਾ ਪਰਮਾਤਮਾ ਤੁਹਾਨੂੰ ਠੀਕ ਠਾਕ ਰੱਖੇ। ਜਿੰਨੇ ਵੀ ਮੇਰੇ ਦੋਸਤ, ਮਿੱਤਰ, ਭੈਣ ਭਰਾ ਮੈਨੂੰ ਅੱਜ ਇਸ video ਰਾਹੀਂ ਦੇਖ ਰਹੇ ਆ, ਸੋ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ ਬੁਲਾਉਣਾ। ਸੋ ਅੱਜ ਇੱਕ ਤੁਹਾਡੇ ਨਾਲ ਖੁਸ਼ੀ ਦੀ ਖਬਰ ਜਿਹੜੀ ਸਾਂਝੀ ਕਰਨ ਲੱਗਿਆ। ਸੋ ਅੱਜ ਜਿਹੜੀ 30 ਤਰੀਕ 6ਵਾਂ ਮਹੀਨਾ 2025, ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਜਿਹੜਾ ਸਾਡੀ ਭਾਈ ਮਹਾ ਸਿੰਘ ਹਾਲ 'ਚ ਇੱਕ ਮੀਟਿੰਗ ਹੋਈ ਹੈ, ਜਿੱਥੇ nrega ਮਜ਼ਦੂਰ ਏਕਤਾ union ਦੀ ਚੋਣ ਹੋਈ ਹੈ ਕੋਰ ਕਮੇਟੀ ਦੀ। ਤੇ ਉਸ ਕੋਰ ਕਮੇਟੀ ਦੇ ਜਿਹੜੇ ਅਹੁਦੇਦਾਰ ਜਿੰਨੇ ਵੀ ਉੱਥੇ ਪਹੁੰਚੇ ਹੋਏ ਤੇ ਸਾਰਿਆਂ ਨੇ ਜਿਹੜਾ ਮੈਨੂੰ ਇੱਕ ਬਹੁਤ ਵੱਡੀ ਜਿਹੜੀ ਮੇਰੇ ਤੇ ਜ਼ਿੰਮੇਵਾਰੀ ਸੌਂਪੀ ਹੈ, ਮੈਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ, ਪੰਜਾਬ ਦਾ ਪ੍ਰਧਾਨ ਬਣਾਇਆ ਹੋਇਆ। ਸੋ ਮੈਂ ਬਹੁਤ ਬਹੁਤ ਕੋਰ ਕਮੇਟੀ ਦਾ, ਜਿੰਨੇ ਵੀ ਪਹੁੰਚੇ ਸੀਗੇ, ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ। ਤੇ ਜਿਹੜੀ ਮੈਨੂੰ ਇਹ ਸੇਵਾ ਪੰਜਾਬ ਦੀ ਜਨਤਾ ਦੀ ਸੌਂਪੀ ਹੈ, ਇਸ ਸੇਵਾ ਨੂੰ ਮੈਂ ਤਨਦੇਹੀ ਨਾਲ ਤੇ ਬੜੀ ਸੂਝ-ਬੂਝ ਨਾਲ ਨਿਭਾਵਾਂਗਾ ਔਰ ਜਿੰਨਾ ਚਿਰ ਮੇਰੇ 'ਚ ਸਾਹ ਰਹਿਣਗੇ, ਮੈਂ ਕਰਦਾ ਰਵਾਂਗਾ। ਸੋ ਸਾਡੇ ਜਿਹੜੇ ਅੱਜ ਇਸ ਕਮੇਟੀ ਦੇ ਪਹੁੰਚੇ ਹੋਏ ਅਹੁਦੇਦਾਰ, ਉਹਨਾਂ ਦੇ ਮੈਂ ਤੁਹਾਨੂੰ ਨਾਮ ਜਿਹੜੇ ਜਾਣੂ ਕਰਵਾ ਦਿਆਂ। ਜਿਵੇਂ ਮੈਂ ਬਲਜਿੰਦਰ ਸਿੰਘ, ਪੰਜਾਬ ਪ੍ਰਧਾਨ, ਸੋ ਸਾਡੇ ਪੰਜਾਬ ਦੇ ਵਾਈਸ ਪ੍ਰਧਾਨ ਇਕਬਾਲ ਸਿੰਘ ਮਹਿਣਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤੇ ਸਾਡੇ ਜਿਹੜੇ ਜਨਰਲ ਸਕੱਤਰ ਗੁਰਪ੍ਰੀਤ ਕੌਰ, ਵਾਈਫ ਆਫ ਬਲਵੰਤ ਸਿੰਘ, ਧਰਮਕੋਟ, ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ ਤੋਂ, ਤੇ ਸਾਡੇ ਖਜ਼ਾਨਚੀ ਲਵਪ੍ਰੀਤ ਸਿੰਘ ਸਨ ਆਫ ਜਸਵੀਰ ਸਿੰਘ, ਪਿੰਡ ਮੀਨਿਆਂਵਾਲੀ, ਜ਼ਿਲ੍ਹਾ ਫਾਜ਼ਿਲਕਾ ਤੋਂ, ਤੇ ਸਾਡੇ ਲੀਗਲ ਐਡਵਾਈਜ਼ਰ ਐਡਵੋਕੇਟ ਰਕੇਸ਼ ਕੁਮਾਰ, ਇਕਟਾਨ ਮਲੋਟ ਤੋਂ, ਤੇ ਸਾਡੇ ਮੁੱਖ ਸਲਾਹਕਾਰ ਦਲਜੀਤ ਸਿੰਘ ਸਨ ਆਫ ਮਿੱਠੂ ਸਿੰਘ, ਪਿੰਡ ਫੱਤਣਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤੇ ਸਾਡੇ ਜਿਹੜੇ ਪ੍ਰੈਸ ਸਕੱਤਰ ਸਤਪਾਲ ਸਿੰਘ ਸਨ ਆਫ ਜਿਹੜਾ ਅਜੈਬ ਸਿੰਘ, ਪਿੰਡ ਤਾਰੇਵਾਲਾ, ਜ਼ਿਲ੍ਹਾ ਫਾਜ਼ਿਲਕਾ ਤੋਂ, ਤੇ ਸੰਗਠਨ ਸਕੱਤਰ ਸਾਡੇ ਕੁਲਵੀਰ ਸਿੰਘ ਉਰਫ ਗੋਰਾ ਬਾਬਾ, ਜਿਹੜਾ ਪਿੰਡ ਚੱਕ ਸੇਲੇ ਵਾਲੇ ਤੋਂ, ਤੇ ਕਮੇਟੀ ਮੈਂਬਰ ਸਾਡੇ ਪਰਮਜੀਤ ਕੌਰ, ਵਾਈਫ ਆਫ ਸਤਪਾਲ ਸਿੰਘ, ਪਿੰਡ ਚੱਕ ਰਾਈਆਂ ਵਾਲਾ, ਜਲਾਲਾਬਾਦ ਬਲਾਕ, ਜ਼ਿਲ੍ਹਾ ਫਾਜ਼ਿਲਕਾ ਤੋਂ। ਤੇ ਕਮੇਟੀ ਮੈਂਬਰ ਸਾਡੇ ਅਗਲੇ ਜਿਹੜੇ ਹੈਗੇ ਆ ਗੁਰਦਾਸ ਸਿੰਘ ਸਨ of Prem Singh, ਪਿੰਡ ਦੋਦਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ। ਤੇ ਸਾਡੇ ਅਗਲੇ ਜਿਹੜੇ committee member Ranjit Singh son of Sohan Singh, ਜਿਹੜੇ ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ ਤੋਂ। ਤੇ ਬਾਕੀ ਦੇ ਜਿਹੜੇ ਸਾਡੇ ਮੈਂਬਰ ਆ, ਜਿਵੇਂ ਦੇਸ ਸਿੰਘ, ਜਗਜੀਤ ਸਿੰਘ ਤੇ ਪਰਮਜੀਤ ਸਿੰਘ, ਬਲਜੀਤ ਕੌਰ ਰੁਪਾਣਾ ਤੋਂ, ਜਿਹੜੇ ਕਿ ਉਹਨਾਂ ਦੇ ਹਸਬੈਂਡ ਸਾਹਿਬ ਮੰਗਾ ਸਿੰਘ ਰੁਪਾਣਾ, ਜਿਹੜੇ ਇਸ ਟਾਈਮ ਮੌਜੂਦਾ ਸਰਪੰਚ ਨੇ ਸੁੰਦਰ ਰੁਪਾਣੇ ਤੋਂ, ਉਹ ਵੀ ਪਹੁੰਚੇ। ਤੇ ਜਿੰਨੇ ਵੀ ਸਾਡੇ ਗੁਰਮੇਲ ਸਿੰਘ ਗਿਆਨੀ ਪਿੰਡ ਮੌੜ ਤੋਂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ, ਉਹ ਵੀ ਪਹੁੰਚੇ। ਸਾਡੇ ਜ਼ਿਲ੍ਹਾ ਫਾਜ਼ਿਲਕਾ ਦੇ ਜਿਹੜੇ ਪ੍ਰਧਾਨ nrega ਏਕਤਾ union, ਮਜ਼ਦੂਰ ਏਕਤਾ union ਦੇ, ਜਿਹੜੇ ਗੁਰਮੁਖ ਸਿੰਘ ਰੱਤਾਥੇੜ ਤੋਂ, ਜ਼ਿਲ੍ਹਾ ਫਾਜ਼ਿਲਕਾ ਤੋਂ, ਫਾਜ਼ਿਲਕਾ ਦੇ ਪ੍ਰਧਾਨ ਲਾਏ ਹੋਏ ਨੇ, ਉਹਨਾਂ ਦੀ ਹਾਜ਼ਰੀ 'ਚ, ਇਹ ਸਾਰਿਆਂ ਦੀ ਹਾਜ਼ਰੀ 'ਚ ਜਿਹੜਾ ਮੈਨੂੰ ਅੱਜ ਐਡਾ ਵੱਡਾ ਸੇਵਾ ਦਾ ਮੌਕਾ ਦਿੱਤਾ ਗਿਆ, ਸੌਂਪਿਆ ਗਿਆ। ਸੋ ਮੈਂ ਇਹ ਕਬੂਲ ਕਰਦਾ ਹੋਇਆ ਤੇ ਮੈਂ ਬੜੀ ਇਹਨਾਂ ਦੀ ਸਾਰੇ ਭੈਣਾਂ ਦੀ, ਭਰਾਵਾਂ ਦੀ, ਜਿਹੜੀ ਸਾਡੀ ਕੋਰ ਕਮੇਟੀ ਆ, ਮੈਂ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਨਾਲ ਹੀ ਮੈਂ ਇੱਕ ਹੋਰ ਬੇਨਤੀ ਕਰਦਾ, ਜਿੰਨੇ ਪੰਜਾਬ ਦੇ nrega ਕਾਮੇ ਆ, ਕਰਮਚਾਰੀ ਆ, ਮੈਂ ਸਾਰਿਆਂ ਦੇ ਦੁੱਖ ਸੁੱਖ ਸੁਣਨ ਵਾਸਤੇ ਤੇ ਸਾਰਿਆਂ ਦੀ ਦੁੱਖ ਤਕਲੀਫਾਂ ਵਾਸਤੇ ਹਾਜ਼ਰ ਹਾਂ। ਜਿੰਨਾ ਵੀ ਵੀਰਾਂ ਨੇ ਸਾਨੂੰ ਜਿੱਥੇ ਵੀ ਕਿਤੇ ਬੁਲਾਉਂਦੇ ਆ, ਸੱਦਾ ਦਿੰਦੇ ਆ, ਤੇ ਅਸੀਂ ਉੱਥੇ ਪਹੁੰਚ ਕੇ ਉਹਨਾਂ ਦੇ ਦੁੱਖ ਤਕਲੀਫਾਂ 'ਚ ਹਾਜ਼ਰ ਹੋਵਾਂਗੇ। ਇੰਨਾ ਕੁਝ ਬੋਲਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
DELHI CRIME NATIONAL NEWS, नज़र सब पर।